ਵੱਡੀ ਖਬਰ ਨਿਕਲ ਕੇ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ ਕਿ ਮੋਹਾਲੀ ਨੇ ਇੱਕ ਫਰਜ਼ੀ ਕਾਲ ਸੈਂਟਰ ਦਾ ਪਰਦਾਫਾਸ਼ ਕੀਤਾ। ਪੁਲਿਸ ਨੇ ਵਿਦੇਸ਼ੀ ਨਾਗਰਿਕਾਂ ਨੂੰ ਠੱਗਣ ਦੇ ਆਰੋਪ ਵਿੱਚ ਪੱਚੀ ਨੌਜਵਾਨ ਅਤੇ ਬਾਰਾਂ ਲੜਕੀਆਂ ਸਮੇਤ ਕੁੱਲ ਸੈਂਤੀ ਲੋਕਾਂ ਨੂੰ ਗ੍ਰਿਫਤਾਰ ਕੀਤਾ। ਇਸ ਕਾਲ ਸੈਂਟਰ ਵਿੱਚ ਪੰਤਾਲੀ ਲੈਪਟਾਪ ਅਤੇ ਪੰਤਾਲੀ ਹੈੱਡਫੋਨ ਅਤੇ ਉਣਾਸਠ ਮੋਬਾਈਲ ਹੈਂਡਸੈਟ ਅਤੇ ਇੱਕ ਮਰਸਡੀ ਕਾਰ ਵੀ ਜ਼ਬਤ ਕੀਤੀ ਹੈ ਗਈ ਹੈ। ਜ਼ਬਤ ਕੀਤੇ ਗਏ ਉਣਾਹਠ ਮੋਬਾਈਲ ਫੋਨ ਅਤੇ ਤੇਈ ਕਾਲ ਸੈਂਟਰਾਂ 'ਚ ਕੰਮ ਲਈ ਵਰਤੇ ਗਏ ਸਨ ਅਤੇ ਜਦਕਿ ਛੱਤੀ ਮੋਬਾਈਲ ਫੋਨ ਗ੍ਰਿਫਤਾਰ ਕਰਕੇ ਲੋਕਾਂ ਦੇ ਸਨ ਅਤੇ ਲੋਕਾਂ ਨੂੰ ਭੇਜਦੇ ਸੀ ਫਰਜ਼ੀ ਈਮੇਲ। ਅਤੇ ਮੋਹਾਲੀ ਦੇ ਐਸਪੀ ਡਾਕਟਰ ਸੰਦੀਪ ਗਰਗ ਨੇ ਦੱਸਿਆ ਕਿ ਇਹ ਲੋਕਾਂ ਇਸ ਕਰਕੇ ਕਾਲ ਸੈਂਟਰ ਰਾਹੀਂ ਵਿਦੇਸ਼ਾਂ ਵਿੱਚ ਲੋਕਾਂ ਨੂੰ ਫਰਜ਼ੀ ਈਮੇਲ ਭੇਜਦੇ ਸਨ ਅਤੇ ਪੇਪਾਲ ਐਪ ਰਾਹੀਂ ਉਹਨਾਂ ਦੇ ਖਾਤਿਆਂ ਵਿੱਚੋਂ ਪੈਸੇ ਟ੍ਰਾਂਸਫਰ ਕਰਨ ਦੀਆਂ ਗੱਲਾਂ ਕਰਦੇ ਸਨ। ਇਸ ਦੇ ਲਈ ਉਹ ਲੋਕਾਂ ਨੂੰ ਗਿਫਟ ਕਾਰਡ ਖਰੀਦਣ ਦੀ ਸਲਾਹ ਦਿੰਦੇ ਸਨ ਅਤੇ ਜਦੋਂ ਪੀੜਤ ਨੂੰ ਉਹਨਾਂ ਨੂੰ ਭੇਜੀ ਵੱਲੋਂ ਭੇਜੇ ਗਏ ਗਿਫਟ ਕਾਰਡ ਖਰੀਦ ਲੈਂਦੇ ਸੀ ਤਾਂ ਇਹ ਲੋਕਾਂ ਨੂੰ ਉਹਨਾਂ ਨਾਲ ਹੀ ਠੱਗੀ ਮਾਰਦੇ ਸਨ। ਗੁਜਰਾਤ ਤੋਂ ਚੱਲ ਰਿਹਾ ਸੀ ਇਹ ਸਾਰਾ ਧੰਦਾ ਅਤੇ ਮੁੱਢਲੀ ਜਾਣਕਾਰੀ ਅਨੁਸਾਰ ਪੁਲਿਸ ਨੂੰ ਪਤਾ ਲੱਗਿਆ ਹੈ ਕਿ ਇਹ ਫਰਜ਼ੀ ਕਾਲ ਸੈਂਟਰ ਦਾ ਕਾਰੋਬਾਰ ਗੁਜਰਾਤ ਤੋਂ ਚਲਾਇਆ ਜਾ ਰਿਹਾ।
ਇਨਵੈਸਟੀਗੇਸ਼ਨ ਜਿਹੜੀ ਚੱਲਦੀ ਪਈ ਆ, ਪਰ ਆਮ ਸ਼ੋਰ ਇਹ ਕਰੋੜਾਂ 'ਚ ਹੀ ਜਾਏਗੀ ਅਮਾਉਂਟ ਜਿਹੜੀ।
ਸਰ, ਲੇਕਿਨ ਇਹਦੇ ਵਿੱਚ ਇੱਕ ਹੋਰ ਕੁਐਸਚਨ ਹੈ ਕਿ ਇਹ ਜਿਹੜੇ ਸੈਂਤੀ ਮੁੰਡੇ ਕੁੜੀਆਂ ਫੜੇ, ਇਹਦੇ ਵਿੱਚ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ? ਹਾਲਾਂਕਿ ਦੇਖ ਤੁਸੀਂ ਦੱਸਿਆ ਕਿ ਮੋਸਟਲੀ ਬਾਹਰ ਦੇ ਆ, ਨਾਗਾਲੈਂਡ ਦੇ, ਕੋਈ ਲੋਕਲ ਇਨਵੋਲਵਮੈਂਟ ਹੁਣ ਤੱਕ ਵੀ?
ਨਹੀਂ, ਇੰਟਰਸਟਿੰਗਲੀ ਇਹਦੇ ਵਿੱਚ ਕੋਈ ਲੋਕਲ ਇਨਵੋਲਵਮੈਂਟ ਹਜੇ ਤੱਕ ਕੋਈ ਸਾਹਮਣੇ ਨਹੀਂ ਆ ਰਹੀ।
ਕੋਈ ਨਹੀਂ ਲੋਕਲ ਕੋਈ ਨਹੀਂ,
ਓਕੇ।
ਤਾਂ ਮਤਲਬ ਜਿਹੜੇ ਸੀ ਚਲਾਨ ਵਾਲੇ ਕਾਲ ਸੈਂਟਰ, ਉਹ ਵੀ ਬਾਹਰਲੇ ਸੀਗੇ, ਠੀਕ ਹੈ। ਹਾਂ, ਜਿਹੜੇ ਬਾਕੀ ਦੇ EMPLOYEES ਹੀ ਸੀਗੇ, ਦੇਖੋ ਜਿਵੇਂ ਵੀ ਹੈ, ਚਾਹੇ ਉਹ ਲਾਲਚ ਦੇ ਮਾਰੇ ਆਪਦਾ ਕੀਤੇ ਸੀਗੇ, ਈਵਨ EMPLOYEES ਵੀ ਜਿਹੜੇ ਲੋਕਲ, ਜੇ ਆਪਾਂ ਮੋਹਾਲੀ ਡਿਸਟ੍ਰਿਕਟ ਦੀ ਗੱਲ ਕਰੀਏ ਤਾਂ ਉਹ ਲੋਕਲ ਨਹੀਂ ਸੀਗੇ ਕੋਈ ਵੀ।
ਕੋਈ ਵੀ ਨਹੀਂ ਪੰਜਾਬ ਤੋਂ।
ਡਾਕਟਰ ਸਾਹਿਬ, ਇਹਦੇ ਵਿੱਚ ਫਿਰ ਇਹ ਟ੍ਰੇਨ ਕਰਕੇ ਇੱਥੇ ਭੇਜਦੇ ਸੀ ਜਾਂ ਇੱਥੇ ਆ ਕੇ ਟ੍ਰੇਨਿੰਗ ਦਿੰਦੇ ਸੀਗੇ ਬਾਹਰ?
ਉਹ ਇੱਥੇ ਆ ਕੇ ਟ੍ਰੇਨਿੰਗ ਹੈ ਜੀ। ਉਹ ਤਾਂ ਬੇਸਿਕਲੀ ਆਪਦਾ ਆਪਦਾ ਰੋਲ ਉਹਨਾਂ ਨੂੰ ਸਮਝਾਤਾ, ਰੋਲ ਸਮਝਾ ਕੇ ਕਿ ਉਹਨਾਂ ਨੇ ਕੀ ਗੱਲ ਕਰਨਾ, ਇੰਗਲਿਸ਼ ਗੱਲ ਕਰਨੀ ਹੈ, ਕਿਸ ਹਿਸਾਬ ਨਾਲ ਗੱਲ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਇੱਥੇ ਟ੍ਰੇਨ ਹੋ ਜਾਂਦੇ ਸੀਗੇ। ਉਹ ਟ੍ਰੇਨ ਆਫਟਰ ਐਕਸਪਰਟ ਬਣ ਕੇ ਉਸ ਹਿਸਾਬ ਨਾਲ ਠੱਗੀਆਂ ਮਾਰਦੇ ਸੀ।
ਸਰ, ਇਹਦੇ ਵਿੱਚ ਇੱਕ ਬੜੀ ਅਹਿਮ ਗੱਲ ਹੈ, ਜਿੱਦਾਂ ਤੁਸੀਂ ਦੱਸਿਆ ਕਿ ਗੁਜਰਾਤ 'ਚ ਬੈਠੇ ਮਾਸਟਰਮਾਈਂਡ ਜਿਹੜਾ ਜਿਹੜਾ ਆਪਰੇਟ ਕਰਾ ਰਹੇ, ਔਰ ਜਿਹੜਾ ਸਾਈਬਰ ਸੈੱਲ ਤੁਹਾਡਾ ਜਿਹੜਾ ਸਟੇਟ ਸਾਈਬਰ ਸੈੱਲ ਹੈ, ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਗੁਜਰਾਤ ਔਰ ਉਸੇ ਸਾਈਡ ਜਿਹੜੇ ਬੈਠੇ ਹੈ, ਉਹ ਸਾਰਾ ਇੱਕ ਨੈਕਸਸ ਚੱਲ ਰਿਹਾ ਹੈ। ਤਾਂ ਕਹਿ ਸਕਦੇ ਹਾਂ ਕਿ ਤੁਸੀਂ ਇਸ ਨੂੰ ਵੀ ਇਨਵੈਸਟੀਗੇਸ਼ਨ ਕਰੋਗੇ?
ਬਿਲਕੁਲ ਜੀ, ਬਿਲਕੁਲ। ਅਸੀਂ ਸਾਡਾ ਰੈਗੂਲਰ ਕੋਆਰਡੀਨੇਸ਼ਨ ਹੁੰਦਾ ਸਟੇਟ ਸਾਈਬਰ ਸੈੱਲ ਦੇ ਨਾਲ, ਤੇ ਜੇ ਇਹਦੇ ਇਸ ਕੇਸ ਤੇ ਉਹਨਾਂ ਦੇ ਕੇਸ ਦੇ ਵਿੱਚ ਕੋਈ ਲਿੰਕ ਵੀ ਬਣਦਾ ਹੈ ਤਾਂ ਅਸੀਂ ਜੁਆਇੰਟਲੀ ਜਿਹੜੇ ਹੈਗੇ ਇਹ 'ਤੇ ਇਨਵੈਸਟੀਗੇਸ਼ਨ ਕਰਦੇ ਹੋਏ ਪ੍ਰੋਪਰ ਜਿਹੜੇ ਵੀ ਬੰਦੇ ਕਸੂਰਵਾਰ, ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ।
ਸਰ, ਇਹ ਇਕੱਲੇ ਵਿਦੇਸ਼ ਵਿੱਚ ਹੀ ਕਰਦੇ ਸੀ ਕਾਲਿੰਗ ਕਿ ਇੰਡੀਆ ਦੇ ਵਿੱਚ ਵੀ ਸੀਗਾ ਜੀ ਇਹਨਾਂ ਦਾ?
ਇਹ ਮੈਜੋਰਟੀ ਇਹਨਾਂ ਦਾ ਟਾਰਗੇਟ ਵਿਦੇਸ਼ੀ ਹੁੰਦਾ ਸੀ, ਇੰਡੀਆ ਦਾ ਹਜੇ ਤੱਕ ਸਾਨੂੰ ਕੋਈ ਸਾਹਮਣੇ ਨਹੀਂ ਆਇਆ।
ਸਰ, ਇੱਕ ਲਗਾਤਾਰ ਇਹ ਵੀ ਦੇਖਣ ਜਾ ਰਿਹਾ ਕਿ ਕੋਈ ਕਸਟਮ ਆਫੀਸਰ ਬਣ ਕੇ ਜਾਂ ਕੁਝ ਬਣ ਕੇ ਫੋਨਸ ਜਾਂਦੇ, ਕਾਲਸ ਜਾਂਦੀਆਂ ਕਿ ਤੁਹਾਡੇ ਬੰਦੇ ਸਾਡੇ ਕੋਲ ਫੜੇ ਹੋਏ ਨੇ ਜਾਂ ਤੁਸੀਂ ਕੋਈ ਸਮਾਨ ਭੇਜਿਆ ਸੀਗਾ, ਉਹ ਅਸੀਂ ਫੜ ਲਿਆ। ਉਸ ਦੇ ਰਿਗਾਰਡਿੰਗ ਵੀ ਕਾਫੀ ਮੋਟੇ ਅਮਾਊਂਟ ਲਿੱਤੇ ਜਾਂਦੇ ਸੀ ਜੀ।
ਨਹੀਂ, ਬਿਲਕੁਲ ਤੁਸੀਂ ਇਹ ਵਧੀਆ ਪੁਆਇੰਟ ਚੱਕਿਆ। ਇਹ 'ਚ ਇਹ ਹੁਣ ਨਵਾਂ ਤਰੀਕਾ, ਨਵਾਂ ਤਾਂ ਨਹੀਂ ਰਿਹਾ ਖੈਰ, ਕਰੀਬ ਪਿਛਲੇ ਇੱਕ ਡੇਢ ਸਾਲ ਤੋਂ ਸਾਡੇ ਧਿਆਨ 'ਚ ਵੀ ਆ ਰਿਹਾ ਸੀ। ਇਨਫੈਕਟ ਇੱਕ ਦੋ ਗੈਂਗਸ ਵੀ ਫੜੇ ਇਹਦੇ ਰਿਗਾਰਡਿੰਗ। ਉਹ 'ਚ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹਦੇ ਬਾਰੇ ਅਵੇਅਰ ਵੀ ਕਰਨਾ ਚਾਹੂੰਗਾ ਕਿ ਇਹ 'ਚ ਕੋਈ ਤੁਹਾਨੂੰ ਕਾਲ ਆਏਗਾ, ਉਹ 'ਚ ਬੰਦਾ ਕਹਿੰਦਾ ਜੀ ਕਿ ਤੁਹਾਡੇ ਮੁੰਡੇ ਨੂੰ ਅਸੀਂ ਫੜਿਆ ਹੋਇਆ ਹੈ, ਜਾਂ ਕੋਈ ਸੀ ਬੀ I ਅਫਸਰ ਬਣ ਕੇ ਕਾਲ ਕਰਦਾ ਜਾਂ ਪੰਜਾਬ ਪੁਲਿਸ ਦਾ ਅਫਸਰ ਬਣ ਕੇ ਕਾਲ ਕਰਦਾ ਹੈ ਕਿ ਜੀ ਤੁਹਾਡੇ ਮੁੰਡੇ ਨੂੰ ਫੜਿਆ ਹੋਇਆ, ਇਮੀਡੀਏਟਲੀ ਪੈਸੇ ਦਿਓ ਤਾਂ ਨਹੀਂ ਤਾਂ ਫਿਰ ਇਹ ਕਾਰਵਾਈ ਕੀਤੀ ਜਾਏਗੀ, ਇਹਦੇ ਖਿਲਾਫ ਅਸੀਂ ਅਰੈਸਟ ਪਾਉਣਾ ਪੈ ਜਾਏਗਾ। ਜਾਂ ਫਿਰ ਇਸੇ ਤਰੀਕੇ ਨਾਲ ਕੋਈ ਕਸਟਮ ਤੌਰ 'ਤੇ ਕਾਲ ਕਰਦਾ ਹੈ ਕਿ ਜੀ ਆਹ ਤੁਹਾਡੀ ਤੁਹਾਡੇ ਨਾਮ 'ਤੇ ਇੱਕ ਸ਼ਿਪਮੈਂਟ ਆਈ ਹੋਈ ਹੈ, ਤਾਂ ਇਸ ਇਹ ਇਹ 'ਚ ਤਾਂ ਜੀ ਇਲੀਗਲ ਡਰੱਗਸ ਹੈ ਜਾਂ ਕੁਛ ਇਹੋ ਜਿਹੀ ਇਲੀਗਲ ਚੀਜ਼ ਹੈ ਜਿਹਦੇ ਖਿਲਾਫ ਤੁਹਾਡਾ ਐਕਸ਼ਨ ਲੈਣਾ ਪਵੇਗਾ, ਤਾਂ ਤੁਸੀਂ ਇਹ ਪਾਰਸਲ ਜਿਹੜਾ ਹੈਗਾ ਉਹ 'ਚ ਅਕਾਊਂਟ 'ਚ ਪੈਸੇ ਪਾਉਂਗੇ ਤਾਂ ਪਾਰਸਲ ਤੁਹਾਡੇ ਨਾਂ 'ਤੇ ਨਹੀਂ ਸ਼ਿਪ ਹੋਏਗਾ। ਇਸ ਟਾਈਪ ਦੇ ਬਹੁਤ ਤਰੀਕੇ ਨਾਲ ਫਰਾਡ ਜਿਹੜੇ ਹੁੰਦੇ ਆ। ਤਾਂ ਇਹ 'ਚ ਆਪਾਂ ਸਾਰਿਆਂ ਨੂੰ ਇਸ ਚੀਜ਼ ਬਾਰੇ ਅਵੇਅਰ ਰਹਿਣ ਦੀ ਲੋੜ ਹੈ ਕਿ ਇਹੋ ਜਿਹੇ ਕੋਈ ਫਰਾਡ ਆਉਂਦੇ ਆ ਤਾਂ ਤੁਸੀਂ ਪਹਿਲਾਂ ਇਸ ਚੀਜ਼ ਨੂੰ, ਫਰਾਡ ਕਾਲ ਆਉਂਦੀ ਹੈ ਤਾਂ ਤੁਸੀਂ ਪਹਿਲਾਂ ਵੈਰੀਫਾਈ ਕਰੋ ਇਸ ਚੀਜ਼ ਨੂੰ। ਤਾਂ ਇਮੀਡੀਏਟਲੀ ਜਿਹੜੀ ਹੈ ਤੁਸੀਂ ਪੈਸਿਆਂ ਦੀ ਜਦੋਂ ਟ੍ਰਾਂਜੈਕਸ਼ਨ ਕਰਦੇ ਹੋ ਤਾਂ ਉਸ ਤਰੀਕੇ ਨਾਲ ਇਹ ਫਰਾਡ ਵਾਲਿਆਂ ਨੂੰ ਜਿਹੜੀ ਹੈ ਉਹਨਾਂ ਨੂੰ ਉਤਸ਼ਾਹ ਉਤਸ਼ਾਹ ਜਿਹੜਾ ਇਸ ਚੀਜ਼ ਦਾ ਮਿਲਦਾ ਹੈਗਾ। ਅਤੇ ਇਹਦੇ ਰਿਗਾਰਡਿੰਗ ਜਸਟ ਇਨ ਕੇਸ ਕੋਈ ਫਰਾਡ ਹੋ ਵੀ ਜਾਂਦਾ ਤਾਂ ਤੁਸੀਂ ਇਮੀਡੀਏਟਲੀ ਜਿਹੜਾ ਪੁਲਿਸ ਦੇ ਹੈਲਪਲਾਈਨ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ, ਤਾਂ ਕਿ ਇਮੀਡੀਏਟ ਜਿਹੜੀ ਟ੍ਰਾਂਜੈਕਸ਼ਨ ਹੈ ਉਹ ਕੁਛ ਟਾਈਮ ਦੇ ਅੰਦਰ ਅੰਦਰ ਅਸੀਂ ਰੁਕਵਾ ਵੀ ਸਕਦੇ ਹਾਂ ਉਹਦੇ ਵਿੱਚ।
ਸਰ, ਸਾਈਬਰ ਸੈੱਲ ਦੇ ਮਾਮਲੇ ਲਗਾਤਾਰ, ਆਨਲਾਈਨ ਫਰਾਡ ਦੇ ਮਾਮਲੇ, ਜਿੱਦਾਂ ਤੁਸੀਂ ਵੀ ਐਗਜ਼ਾਮਪਲ ਦਿਆ ਹੈ, ਲਗਾਤਾਰ ਵੱਧਦੇ ਜਾ ਰਹੇ। ਪੰਜਾਬ ਪੁਲਿਸ ਜਾਂ ਮੋਹਾਲੀ ਜ਼ਿਲ੍ਹੇ ਦੀ ਪੁਲਿਸ ਕਿਸ ਤਰ੍ਹਾਂ ਦੀ ਚੀਜ਼ਾਂ ਕਰ ਰਹੀ ਹੈ? ਕਿਉਂਕਿ ਕੰਪਲੇਂਟਸ ਕੰਟੀਨਿਊ ਆ ਰਹੀਆਂ, ਆਨਲਾਈਨ ਫਰਾਡ ਹਰ ਤਰ੍ਹਾਂ ਦੇ, ਜਿੱਦਾਂ ਇਹ ਤੁਸੀਂ ਇੱਕ ਇੱਕ ਲਿੰਕ ਜਿਹੜਾ ਹੈ ਭੇਜਿਆ ਜਾਂਦਾ ਹੈ ਜਾਂ ਫਿਰ ਅ, ਜਿਹੜਾ ਗੂਗਲ ਤੇ ਨੰਬਰ, ਕੋਈ ਕਈ ਇਸ ਤਰ੍ਹਾਂ ਦੇ ਹੈਗੇ, ਤਾਂ ਉਸ ਨੂੰ ਲੈ ਕੇ ਕੋਈ ਅਵੇਅਰਨੈਸ ਲੋਕਾਂ ਦੇ ਵਾਸਤੇ ਜਾਂ ਸਟੂਡੈਂਟਸ ਨੂੰ ਅਵੇਅਰਨੈਸ, ਇਸ ਤਰ੍ਹਾਂ ਦੀ ਕੋਈ ਅਵੇਅਰਨੈਸ ਕੈਂਪ ਜਾਂ ਕੁਛ ਤਰ੍ਹਾਂ?
ਜੀ। ਇਹ 'ਚ ਰੈਗੂਲਰਲੀ ਜਿਹੜੇ ਹੈਗੇ ਆ ਸਾਡੇ ਵੱਲੋਂ ਅਵੇਅਰਨੈਸ ਕੈਂਪੇਨਸ ਜਿਹੜੀਆਂ ਕੀਤੀਆਂ ਜਾਂਦੀਆਂ, ਸਟੇਟ ਸਾਈਬਰ ਸੈੱਲ ਵੱਲੋਂ ਵੀ ਕੀਤੀਆਂ ਜਾਂਦੀਆਂ, ਡਿਸਟ੍ਰਿਕਟ ਪੁਲਿਸ ਵੱਲੋਂ ਵੀ ਕੀਤੀਆਂ ਜਾਂਦੀਆਂ। ਇਸ ਸਾਡੇ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਰੈਗੂਲਰ ਅਸੀਂ ਵੀਡੀਓਜ਼ ਤੇ ਅਵੇਅਰਨੈਸ ਦੇ ਰਿਗਾਰਡਿੰਗ ਜਿਹੜੇ ਕੈਂਪੇਨਸ ਹੈਗੀਆਂ ਉਹਦੇ ਲਿੰਕਸ ਜਿਹੜੇ ਹੈਗੇ ਅਸੀਂ ਉਹ ਵੀ ਪਾਉਂਦੇ ਹਾਂ, ਤਾਂ ਕਿ ਤੁਸੀਂ ਸਾਰੀਆਂ ਚੀਜ਼ਾਂ ਤੋਂ ਇਸ ਤੋਂ ਅਵੇਅਰ ਹੋ ਸਕੋ। ਅਤੇ ਇਹੀ ਸਾਡੇ ਵੱਲੋਂ ਇਹੀ ਅਪੀਲ ਹੈ ਕਿ ਤੁਸੀਂ ਇਹਦੇ ਰਿਗਾਰਡਿੰਗ ਅਵੇਅਰ ਰਹੋ। ਸਾਰੇ ਜਿੰਨੇ ਵੀ ਅਸੀਂ ਅਵੇਅਰਨੈਸ ਕੈਂਪੇਨ ਲਾਂਚ ਕਰਦੇ ਉਹਦਾ ਉਹਦਾ ਤੁਸੀਂ ਹਿੱਸਾ ਬਣੋ ਤਾਂ ਕਿ ਤੁਹਾਡੇ ਨਾਲ ਇਹ ਫਰਾਡ ਨਾ ਹੋ ਸਕੇ।
ਠੀਕ ਹੈ ਜੀ, ਠੀਕ ਠੀਕ ਹੈ ਸਰ।
ਠੀਕ ਹੈ Sir, thank you.
ਠੀਕ ਹੈ ਸਰ।